ਲਓ ਜੀ ਮਿੱਤਰੋ, ਸੱਤ ਝੋਟੀਆਂ ਆਪਣੀਆਂ ਹੋਰ ਆ ਗਈਆਂ ਜੀ। ਤਰੀਕ ਅੱਜ ਆ ਤੀਹ ਦਸ ਦੋ ਹਜ਼ਾਰ ਪੱਚੀ। ਕਰੋ ਜੀ ਚੈੱਕ। ਲਾਉਣ ਲੱਗਿਆ ਜੀ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ, ਸਾਰੀਆਂ ਝੋਟੀਆਂ ਦਿਖਾਉਂ ਤੁਹਾਨੂੰ ਕੱਲੀ ਕੱਲੀ। ਲਓ ਜੀ ਮਿੱਤਰੋ, ਇਹ ਦੂਜੀ ਝੋਟੀ ਲਾਉਣ ਲੱਗਿਆ ਜੀ। ਲਓ ਜੀ, ਇਹ ਆ ਗਈ ਜੀ ਤੀਜੀ ਝੋਟੀ। ਪਹਿਲੀ ਵਾਰ ਕੋਈ ਵੀਰ ਚੈਨਲ ਤੇ ਆਇਆ ਤਾਂ ਫੋਲੋ ਕਰ ਲਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਈ ਚੱਲੂ ਵੀਰੇ। ਆਪਾਂ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ ਜੀ, ਜੇ ਕੋਈ ਵੀ ਨੁਕਸ ਹੋਵੇ। ਲਓ ਜੀ, ਇਹ ਆ ਗਈ ਜੀ ਗੱਭਣ ਝੋਟੀ। ਚਾਰ ਝੋਟੀਆਂ ਆਪਾਂ ਲਾਤੀਆਂ ਜੀ, ਤਿੰਨ ਹੋਣ ਲੱਗਿਆ ਲਾਉਣ। ਇਹ ਆ ਗਈ ਜੀ ਬੂਰੀ ਝੋਟੀ। ਬੂਰੀ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਵੀਰੇ, ਬੂਰਾ ਪਸ਼ੂ ਮਿਲਦਾ ਬਹੁਤ ਘੱਟ ਆ ਉੱਧਰ। ਕਰਤਾ ਜੀ ਲਹਿਣਾ ਕਰਮ ਵਾਲੀ ਨੇ, ਇਹ ਵਿਕੂਗੀ ਸਭ ਤੋਂ ਜਲਦੀ। ਇਹ ਆ ਗਈ ਜੀ ਛੇ ਨੰਬਰ ਝੋਟੀ। ਤਕਰੀਬਨ ਇਹ ਝੋਟੀਆਂ ਨੇ ਨਾ ਜੀ ਜਿਹੜੀਆਂ ਇੱਕ ਦੋ ਦਿਨ ਦੇ ਵਿੱਚ ਇਹਨਾਂ ਦਾ ਆਪਾਂ ਨੂੰ ਆਊਗਾ ਹਿਸਾਬ ਕਿਤਾਬ। ਤੇ ਤੀਹ ਪੈਂਤੀ ਝੋਟੀਆਂ ਆਪਣੇ ਕੋਲੇ ਪਹਿਲਾਂ ਸੇਲ ਵਾਲੀਆਂ ਖੜੀਆਂ ਨੇ। ਲਓ ਜੀ, ਆਹ ਲਾਤੀ ਜੀ ਸੱਤਵੀਂ। ਚੈਨਲ ਨੂੰ ਤਕਰੀਬਨ ਫੋਲੋ ਕਰਕੇ ਨਾ ਵੀਰੇ ਜਰੂਰ ਚੈਨਲ ਦੇ ਨਾਲ ਜੁੜਿਓ, ਨਾਲ ਦੀ ਨਾਲ ਫਿਰ ਪਤਾ ਲੱਗਦਾ ਰਹਿੰਦਾ। ਅਸੀਂ ਤਕਰੀਬਨ ਹਰੇਕ ਵੀਡੀਓ ਪਾਉਂਦੇ ਆ, ਜਦੋਂ ਵੀ ਕਿੰਨਾ ਦੁੱਧ ਦਿੰਦਾ ਪਸ਼ੂ, ਕੈ ਦਿਨ ਸੂਏ ਨੂੰ ਹੋ ਗਏ। ਇਹ ਝੋਟੀਆਂ ਨੇ ਹੁਣ ਤਿੰਨ ਚਾਰ ਦਿਨ ਲਾਉਣੇ ਆ। ਆਉਣ ਸਾਰ ਕਈ ਤਾਂ ਹਜੇ ਬੱਚਾ ਵੀ ਨਹੀਂ ਲੈਂਦੀਆਂ, ਦੋ ਤਿੰਨ ਦਿਨ ਬਾਅਦ ਟਿਕਦਾ ਪਸ਼ੂ। ਤੇ ਚੈਨਲ ਨੂੰ ਕਰ ਲਓ ਫੋਲੋ, ਇਹ ਤੁਹਾਡੇ ਕੋਲ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਸ਼ੇਅਰ ਵੀ ਕਰ ਦਿਓ ਜੀ ਅੱਗੇ। ਨਾਲ ਹੀ ਨੇ ਇਹ ਵਿਕੂਗੀ ਸਭ ਤੋਂ ਜਲਦੀ। ਇੱਕ ਦੋ ਦਿਨ ਦੇ ਵਿੱਚ ਆਪਾਂ ਪੂਰਾ ਰਿਜ਼ਲਟ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਆ ਇਹਨਾਂ ਦਾ।